waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ japjisahib ਦੀਆਂ ਸਤਾਰ੍ਹਵੀਂ, ਅਠਾਰ੍ਹਵੀਂ ਅਤੇ ਉੱਨੀਵੀਂ ਪੌੜੀਆਂ ਤੇ ਥੋੜੀ ਗੱਲਬਾਤ ਕਰਾਂਗੇ।
ਹਾਂਜੀ।
ਮਕਸਦ ਹੈ gurunanak ਸਾਹਿਬ ਦਾ ਉਹ ਖਿਆਲ ਸਮਝਣਾ ਕਿ ਕੁਦਰਤ ਕਵਣ ਕਹਾਂ ਵਿਚਾਰ, ਯਾਨੀ ਕਿ ਇਹ ਜਿਹੜੀ ਰਚਨਾ ਹੈ ਇਹ ਕਿੰਨੀ ਵੱਡੀ ਹੈ, ਕਿੰਨੀ ਬੇਅੰਤ ਹੈ ਤੇ ਇਹਦੇ ਵਿੱਚ ਇਨਸਾਨੀ ਕੰਮ ਚੰਗੇ ਮਾੜੇ ਉਹਨਾਂ ਦੀ ਕਿੰਨੀ ਜ਼ਿਆਦਾ ਵੈਰਾਈਟੀ ਹੈ।
ਹੂੰ ਬਿਲਕੁਲ। ਤੇ ਇਹ ਪੌੜੀਆਂ ਰੱਬੀ ਕੁਦਰਤ ਦੀ ਜਿਹੜੀ ਬੇਅੰਤਤਾ ਹੈ ਨਾ, ਜਿਸ ਦਾ ਜ਼ਿਕਰ ਪਹਿਲਾਂ ਵੀ ਆਇਆ ਹੈ, ਉਸੇ ਵਿਚਾਰ ਨੂੰ ਹੋਰ ਡੂੰਘਾਈ ਦਿੰਦੀਆਂ ਨੇ।
ਅੱਛਾ, ਮਤਲਬ ਇਹ ਸਿਰਫ ਗਿਣਤੀ ਦੀ ਗੱਲ ਨਹੀਂ ਰਹਿ ਜਾਂਦੀ। ਤਾਂ ਸਤਾਰ੍ਹਵੀਂ ਪੌੜੀ ਉਹ ਅਸੰਖ ਸ਼ਬਦ ਨਾਲ ਸ਼ੁਰੂ ਹੁੰਦੀ ਹੈ।
ਹੂੰ ਹਾਂਜੀ, ਅਣਗਿਣਤ।
ਅਸੰਖ ਮਤਲਬ ਅਣਗਿਣਤ।
ਅਸੰਖ ਜਪ ਅਸੰਖ ਪਾਉ, ਅਸੰਖ ਪੂਜਾ ਅਸੰਖ ਤਪ ਤਾਉ। ਇੱਥੇ ਅਣਗਿਣਤ ਲੋਕਾਂ ਦੀ ਗੱਲ ਹੈ ਜੋ ਚੰਗੇ ਕੰਮਾਂ 'ਚ ਲੱਗੇ ਨੇ, ਜਿਵੇਂ ਪੂਜਾ, ਤਪ, ਵੇਦ ਪੜ੍ਹਨਾ।
ਫਿਰ ਗੱਲ ਆਂਦੀ ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ।
ਹੂੰ ਹੂੰ
ਕਈ ਯੋਗ ਕਰਕੇ ਸੰਸਾਰ ਦੇ ਪਦਾਰਥਾਂ ਨੂੰ ਛੱਡ ਕੇ ਕਈ ਵੇਦਾਂ ਵਰਗੇ ਧਾਰਮਿਕ ਗ੍ਰੰਥਾਂ ਦਾ ਪਾਠ ਕਰ ਰਹੇ ਹਨ।
ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਨੇਕਾਂ ਹੀ ਲੋਕ ਭਗਤੀ ਵਿੱਚ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰ ਰਹੇ ਨੇ ਤੇ ਕਈ ਲੋਕ ਦਾਨ ਪੁੰਨ ਵਿੱਚ ਲੱਗੇ ਹੋਏ ਨੇ।
ਅਸੰਖ ਸੂਰ ਮੋਹ ਪਖ ਸਾਰ, ਅਸੰਖ ਮੋਨ ਲਿਵ ਲਾਇ ਤਾਰ।
ਹੂੰ ਹੂੰ ਅਨੇਕਾਂ ਹੀ ਸੂਰਮੇ ਬਣ ਕੇ ਸ਼ਾਸਤਰਾਂ ਦੇ ਪਾਠ ਕਰਕੇ, ਹੋਰਨਾਂ ਨਾਲ ਬਹਿਸ ਕਰਕੇ ਮੂੰਹ ਤੇ ਵਾਰ ਕਰਦੇ ਹਨ, ਮੂੰਹ ਪੱਖਸਾਰ, ਭਾਵ ਵਿਚਾਰ ਚਰਚਾ ਕਰਦੇ ਹਨ। ਤੇ ਕਈ ਲੋਕ ਚੁੱਪੀ ਸਾਧ ਕੇ ਲਿਵ ਲਾਏ ਬੈਠੇ ਹਨ, ਮੌਨ ਲਿਵ ਲਾਏ।
ਪਰ ਇੰਨੇ ਸਾਰੇ ਤਰੀਕੇ ਗਿਣਾਉਣ ਦਾ ਮਤਲਬ ਕੀ ਹੋਇਆ? ਸਿਰਫ ਇਹ ਕਿ ਬਹੁਤ ਲੋਕ ਨੇਕ ਨੇ?
ਨਹੀਂ, ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਇੱਥੇ ਸਿਰਫ ਗਿਣਤੀ ਨਹੀਂ, ਵੰਨ ਸੁਵੰਨਤਾ ਯਾਨੀ ਕਿ ਵੈਰਾਈਟੀ ਉਹ ਜ਼ਿਆਦਾ ਮਹੱਤਵਪੂਰਨ ਹੈ।
ਅੱਛਾ।
ਗੁਰੂ ਸਾਹਿਬ ਇੱਕ ਤਰ੍ਹਾਂ ਨਾਲ ਦੱਸ ਰਹੇ ਨੇ ਕਿ ਨੇਕੀ ਜਾਂ ਰੱਬ ਵੱਲ ਜਾਣ ਦਾ ਕੋਈ ਇੱਕੋ ਰਸਤਾ ਨਹੀਂ ਹੈ, ਬਲਕਿ ਅਣਗਿਣਤ ਤਰੀਕੇ ਨੇ, ਅਣਗਿਣਤ ਰਾਹ ਨੇ ਜਿਨ੍ਹਾਂ ਨਾਲ ਲੋਕ ਜੁੜੇ ਹੋਏ ਨੇ, ਜਿਵੇਂ ਵੇਦ ਪਾਠ ਜਾਂ ਯੋਗ।
ਹਾਂਜੀ।
ਉਹਨਾਂ ਦਾ ਜ਼ਿਕਰ ਕਰਕੇ ਉਹ ਇਹਨਾਂ ਸਾਰਿਆਂ ਨੂੰ ਉਸ ਵੱਡੀ ਖੇਡ ਦਾ ਹਿੱਸਾ ਦੱਸ ਰਹੇ ਨੇ।
ਠੀਕ।
ਤੇ ਅਖੀਰ 'ਚ ਫਿਰ ਉਹੀ ਗੱਲ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ।
ਹੂੰ
ਇਹ ਕਹਿ ਕੇ ਉਹ ਇਹ ਸਾਰੀ ਵਿਸ਼ਾਲਤਾ ਅੱਗੇ ਕੀ ਕਹਿੰਦੇ ਨੇ, ਆਪਣੀ ਨਿਮਰਤਾ ਦਿਖਾਉਂਦੇ ਨੇ ਕਿ ਇਸ ਕੁਦਰਤ ਨੂੰ ਬਿਆਨ ਕਰਨਾ ਉਹ ਇਨਸਾਨੀ ਸਮਝ ਤੋਂ ਪਰੇ ਦੀ ਗੱਲ ਹੈ।
ਹੂੰ ਇਹ ਤਾਂ ਹੋ ਗਈ ਜੀ ਅਣਗਿਣਤ ਚੰਗਿਆਈਆਂ ਦੀ ਗੱਲ।
ਹੂੰ
ਪਰ ਫਿਰ ਇੱਕਦਮ ਅਗਲੀ ਪੌੜੀ, ਉਹਦੇ ਵਿੱਚ ਹਕੀਕਤ ਦਾ ਦੂਜਾ ਪਾਸਾ ਆ ਜਾਂਦਾ ਤੇ ਉਹੀ ਸ਼ਬਦ ਵਰਤਿਆ ਗਿਆ, ਅਸੰਖ।
ਹਾਂਜੀ ਹਾਂਜੀ ਹੂੰ ਬਿਲਕੁਲ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਜਗਤ ਵਿੱਚ ਅਨੇਕਾਂ ਹੀ ਮੂਰਖ ਤੇ ਗਿਆਨਹੀਣ ਅੰਧੇ ਵੀ ਹਨ, ਅਨੇਕਾਂ ਲੋਕ ਦੂਜਿਆਂ ਦਾ ਹੱਕ ਚੋਰੀ ਕਰਦੇ ਨੇ ਤੇ ਹਰਾਮ ਦੀ ਕਮਾਈ ਖਾਂਦੇ ਨੇ।
ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹੇ।
ਹਾਂ, ਅਨੇਕਾਂ ਹੀ ਜ਼ੋਰ ਨਾਲ ਆਪਣਾ ਹੁਕਮ ਅਮਰ ਚਲਾਉਂਦੇ ਨੇ, ਕਈ ਤਾਂ ਗਲ ਵੱਢ ਕੇ ਜਾਨ ਤੋਂ ਵੀ ਮਾਰ ਦਿੰਦੇ ਹਨ।
ਅਸੰਖ ਪਾਪੀ ਪਾਪ ਕਰ ਜਾਹੇ।
ਹੂੰ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਨੇਕਾਂ ਹੀ ਪਾਪ ਕਰਕੇ ਇਸ ਦੁਨੀਆ ਤੋਂ ਜਾ ਚੁੱਕੇ ਹਨ ਤੇ ਅਨੇਕ ਝੂਠ ਦਾ ਸਹਾਰਾ ਲੈ ਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ।
ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰੇ ਭਾਰ।
ਹਾਂ। ਅਨੇਕਾਂ ਹੀ ਹੋਜੀ ਬੁੱਧੀ ਵਾਲੇ ਮਲੇਛ ਐਵੇਂ ਹੀ ਗੰਦ ਖਾਈ ਜਾ ਰਹੇ ਹਨ ਤੇ ਅਨੇਕਾਂ ਹੀ ਦੂਜਿਆਂ ਦੀ ਨਿੰਦਿਆ ਕਰਕੇ ਨਿੰਦਿਆ ਦਾ ਭਾਰ ਚੁੱਕੀ ਫਿਰਦੇ ਹਨ।
ਇੱਥੇ ਮੂਰਖ, ਚੋਰ, ਜ਼ਾਲਿਮ, ਹੱਤਿਆ ਕਰਨ ਵਾਲੇ, ਪਾਪੀ, ਝੂਠੇ, ਨਿੰਦਕ, ਇਹ ਸਭ ਅਣਗਿਣਤ ਦੱਸੇ ਨੇ ਤੇ ਨਾਲ ਹੀ ਨਿਮਰਤਾ ਨਾਲ ਆਪਣੇ ਆਪ ਨੂੰ ਨੀਚ ਕਹਿ ਰਹੇ ਹਨ।
ਹੂੰ ਹੂੰ
ਨਾਨਕ ਨੀਚ ਕਹੇ ਵਿਚਾਰ।
ਹਾਂ, ਇਹ ਤਾਂ ਬਹੁਤ ਹੀ ਦਰਦਨਾਕ ਤਸਵੀਰ ਹੈ ਇਸ ਜਗਤ ਦੇ ਲੋਕਾਂ ਦੀ।
ਹਾਂਜੀ।
ਤਾਂ ਇਹਨਾਂ ਦੋਵੇਂ ਪੌੜੀਆਂ ਨੂੰ ਇੱਕ ਦੂਜੇ ਤੋਂ ਐਨ ਬਾਅਦ ਰੱਖਣ ਦਾ ਕੋਈ ਖਾਸ ਮਕਸਦ?
ਹਾਂ, ਇਹ ਬਹੁਤ ਬਹੁਤ ਦਿਲਚਸਪ ਗੱਲ ਹੈ। ਦੇਖੋ, ਇਹ ਇੱਕ ਤਰ੍ਹਾਂ ਨਾਲ ਸੰਸਾਰ ਦੀ ਨਿਰਪੱਖ ਤਸਵੀਰ ਹੈ।
ਅੱਛਾ।
ਨਿਰਪੱਖ।
ਨਿਰਪੱਖ, ਹਾਂਜੀ।
ਮਤਲਬ ਗੁਰੂ ਸਾਹਿਬ ਕੋਈ ਜੱਜਮੈਂਟ ਨਹੀਂ ਦੇ ਰਹੇ।
ਹੂੰ ਹੂੰ
ਉਹ ਸਿਰਫ ਸੱਚਾਈ ਦੱਸ ਰਹੇ ਨੇ ਕਿ ਭਾਈ, ਜਿਵੇਂ ਅਣਗਿਣਤ ਚੰਗਿਆਈਆਂ ਹੋ ਰਹੀਆਂ ਨੇ, ਉਵੇਂ ਅਣਗਿਣਤ ਬੁਰੀਆਂ ਚੀਜ਼ਾਂ ਵੀ ਇਸ ਦੁਨੀਆ 'ਚ ਮੌਜੂਦ ਨੇ।
ਹੂੰ ਇਹ ਸਭ ਉਸੇ ਕੁਦਰਤ ਦੀ ਵਿਸ਼ਾਲਤਾ ਦਾ ਹਿੱਸਾ ਹੈ। ਤੇ ਖਾਸ ਗੱਲ ਦੇਖੋ, ਦੋਵੇਂ ਪੌੜੀਆਂ, ਸਤਾਰ੍ਹਵੀਂ ਤੇ ਅਠਾਰ੍ਹਵੀਂ, ਦੋਵਾਂ ਦੇ ਅੰਤ ਵਿੱਚ ਗੁਰੂ ਸਾਹਿਬ ਨੇ ਇੱਕੋ ਜਿਹਾ ਭਾਵ ਪ੍ਰਗਟ ਕੀਤਾ।
ਹਾਂ।
ਵਾਰਿਆ ਨਾ ਜਾਵਾਂ ਏਟ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਇਹਦਾ ਕੀ ਮਤਲਬ ਹੋਇਆ ਫਿਰ?
ਇਹਦਾ ਮਤਲਬ ਇਹ ਨਿਕਲਦਾ ਹੈ ਕਿ ਚੰਗਾ ਹੋ ਰਿਹਾ ਜਾਂ ਮਾੜਾ, ਉਹ ਸਭ ਕੁਝ ਉਸ ਨਿਰੰਕਾਰ ਦੀ ਰਜ਼ਾ ਵਿੱਚ ਹੈ, ਉਹਦੀ ਮਰਜ਼ੀ ਨਾਲ ਹੋ ਰਿਹਾ ਹੈ ਤੇ ਉਹਦੀ ਨਜ਼ਰ ਵਿੱਚ ਉਹ ਭਲੀ ਕਾਰ ਹੈ, ਯਾਨੀ ਕਿ ਸਹੀ ਕਾਰਜ ਹੈ।
ਇੱਥੋਂ ਫਿਰ ਗੱਲ ਹੋਰ ਡੂੰਘੀ ਹੋ ਜਾਂਦੀ ਹੈ ਜਦੋਂ ਉੱਨੀਵੀਂ ਪੌੜੀ ਆਉਂਦੀ ਹੈ।
ਹੂੰ
ਇੱਥੇ ਇਨਸਾਨੀ ਕੰਮਾਂ ਤੋਂ ਹਟ ਕੇ ਰਚਨਾ ਦੀ ਫਿਜ਼ੀਕਲ, ਭੌਤਿਕ ਵਿਸ਼ਾਲਤਾ ਦੀ ਗੱਲ ਹੁੰਦੀ ਹੈ।
ਹਾਂਜੀ। ਹਾਂਜੀ।
ਅਸੰਖ ਨਾਉ, ਅਸੰਖ ਥਾਉ।
ਅਗਮ ਅਗਮ ਅਸੰਖ ਲੋ।
ਮਤਲਬ ਅਣਗਿਣਤ ਨਾਂ ਨੇ, ਅਣਗਿਣਤ ਥਾਵਾਂ ਨੇ ਤੇ ਅਣਗਿਣਤ ਹੀ ਲੋ, ਯਾਨੀ ਕਿ ਬ੍ਰਹਮੰਡ ਜਾਂ ਮੰਡਲ, ਜਿਨ੍ਹਾਂ ਤੱਕ ਆਪਣੀ ਸੋਚ ਵੀ ਨਹੀਂ ਪਹੁੰਚ ਸਕਦੀ।
ਬ੍ਰਹਮੰਡ ਬਿਲਕੁਲ।
ਇੱਥੇ ਤਾਂ ਲੱਗਦਾ ਅਸੰਖ ਸ਼ਬਦ ਵੀ ਛੋਟਾ ਪੈ ਗਿਆ ਹੋਵੇਗਾ। ਅਸੰਖ ਕਹੇ ਸਿਰ ਭਾਰ ਹੋਏ।
ਇੱਕ ਤਰ੍ਹਾਂ ਨਾਲ। ਤੇ ਫਿਰ ਗੱਲ ਆਂਦੀ ਏ ਅੱਖਰਾਂ ਦੀ।
ਹਾਂ, ਇਹ ਅੱਖਰ ਕੀ ਚੀਜ਼ ਨੇ? ਸਿਰਫ ਲਿਖੇ ਹੋਏ ਅੱਖਰ?
ਅੱਖਰਾਂ ਦਾ ਜਿਹੜਾ ਕਨਸੈਪਟ ਹੈ ਨਾ, ਇਹ ਬਹੁਤ ਅਹਿਮ ਹੈ।
ਹੂੰ
ਦੇਖੋ, ਅੱਖਰ ਦਾ ਮਤਲਬ ਸਿਰਫ ਲਿਟਰਲ ਅੱਖਰ ਜਾਂ ਸ਼ਬਦ ਹੀ ਨਹੀਂ ਹੈ।
ਅੱਛਾ।
ਇਹ ਇੱਕ ਤਰ੍ਹਾਂ ਨਾਲ ਰੱਬੀ ਬੋਲ ਜਾਂ ਕਹਿ ਲਓ ਰੱਬੀ ਹੁਕਮ ਜਾਂ ਬ੍ਰਹਮੰਡ ਦਾ ਕਾਨੂੰਨ, ਉਹਦਾ ਸਿੰਬਲ ਹੈ।
ਓ, ਯਾਨੀ ਕਿ ਡਿਵਾਈਨ ਲਾਅ।
ਹਾਂਜੀ, ਕੁਝ ਉਸ ਤਰ੍ਹਾਂ। ਇਹਨਾਂ ਅੱਖਰਾਂ ਰਾਹੀਂ ਤਾਂ ਉਸ ਰੱਬ ਦੀ ਸਿਫਤ ਸਲਾਹ ਹੁੰਦੀ ਹੈ। ਅੱਖਰੀ ਨਾਮ, ਅੱਖਰੀ ਸਲਾਹ।
ਠੀਕ ਹੈ।
ਇਹਨਾਂ ਨਾਲ ਹੀ ਗਿਆਨ ਮਿਲਦਾ ਹੈ, ਗੁਣ ਗਾਏ ਜਾਂਦੇ ਹੈ, ਅੱਖਰੀ ਗਿਆਨ ਗੀਤ ਗੁਣ ਗਾ।
ਹੂੰ
ਇਹਨਾਂ ਨਾਲ ਹੀ ਬਾਣੀ ਲਿਖੀ ਤੇ ਬੋਲੀ ਜਾਂਦੀ ਹੈ। ਅੱਖਰੀ ਲਿਖਣ ਬੋਲਣ ਬਾਣ, ਅੱਖਰ ਸਿਰ ਸੰਜੋਗ ਵਖਾਣ। ਤੇ ਇੰਨਾ ਹੀ ਨਹੀਂ ਜੀ, ਜੀਵਾਂ ਦੇ ਮੱਥੇ ਤੇ ਜਿਹੜੀ ਕਿਸਮਤ ਜਾਂ ਸੰਜੋਗ ਲਿਖੇ ਜਾਂਦੇ ਨੇ, ਉਹ ਵੀ ਇਹਨਾਂ ਅੱਖਰਾਂ ਰਾਹੀਂ ਹੀ ਬਿਆਨ ਹੁੰਦੇ ਨੇ।
ਅੱਛਾ।
ਪਰ ਸਭ ਤੋਂ ਕਮਾਲ ਦੀ ਗੱਲ ਜਿਸ ਕਰਤੇ ਨੇ, ਜਿਸ ਰੱਬ ਨੇ ਇਹ ਸਾਰੇ ਅੱਖਰ, ਇਹ ਸਾਰੇ ਹੁਕਮ ਬਣਾਏ ਨੇ, ਉਹ ਆਪ ਇਹਨਾਂ ਲੇਖਿਆਂ ਤੋਂ ਉੱਪਰ ਹੈ। ਜਿਨ ਇਹ ਲਿਖੇ ਤਿਸ ਸਿਰ ਨਾ ਹੈ।
ਅੱਛਾ, ਤੇ ਇਹ ਲੇਖੇ ਜੀਵਾਂ ਨੂੰ ਮਿਲਦੇ ਕਿਵੇਂ ਨੇ?
ਜਿਵ ਫੁਰਮਾਏ ਤਿਵ ਤਿਵ ਪਾਹੇ। ਜਿਵੇਂ ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਹੈ, ਤਿਵੇਂ ਤਿਵੇਂ ਜੀਵਾਂ ਨੂੰ ਇਹ ਹੁਕਮ ਮਿਲਦਾ ਹੈ ਤੇ ਉਹ ਉਸ ਦੇ ਅੰਦਰ ਚੱਲਦੇ ਹਨ।
ਵਾਹ! ਤੇ ਇਹ ਜਿੰਨੀ ਵੀ ਰਚਨਾ ਹੈ, ਜੇਤਾ ਕੀਤਾ,
ਇਹ ਸਾਰੇ ਉਸ ਪਰਮਾਤਮਾ ਦਾ ਹੀ ਨਾਮ, ਯਾਨੀ ਕਿ ਉਹਦਾ ਹੀ ਸਰੂਪ ਹੈ। ਤੇਤਾ ਨਾਉ।
ਮਤਲਬ ਸਭ ਕੁਝ ਉਹੀ ਹੈ।
ਹਾਂ।
ਤੇ ਉਸ ਦੇ ਨਾਮ, ਯਾਨੀ ਕਿ ਉਸ ਦੀ ਹੋਂਦ ਜਾਂ ਹੁਕਮ ਤੋਂ ਬਿਨਾਂ ਕੋਈ ਵੀ ਥਾਂ ਖਾਲੀ ਨਹੀਂ ਹੈ।
ਵਿਣ ਨਾਵੈ ਨਾਹੀ ਕੋ ਥਾਉ। ਤੇ ਅੰਤ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਪ੍ਰਮਾਤਮਾ ਦੀ ਕੁਦਰਤ, ਉਸ ਦੀ ਰਚਨਾ ਨੂੰ ਵੇਖ ਕੇ ਇੱਕੋ ਹੀ ਵਿਚਾਰ ਮਨ ਵਿੱਚ ਆਉਂਦਾ ਹੈ।
ਕਿਹੜਾ ਵਿਚਾਰ?
ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਤਾਂ ਫਿਰ ਇਹ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ?
ਮੋਟੇ ਤੌਰ ਤੇ ਇੰਜ ਲੱਗਦਾ ਹੈ ਕਿ ਇਹਨਾਂ ਪੌੜੀਆਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ, ਇੱਕ ਤਾਂ ਇਹ ਕਿ ਦੁਨੀਆ 'ਚ ਚੰਗੇ ਤੇ ਮਾੜੇ ਦੋਵੇਂ ਤਰ੍ਹਾਂ ਦੇ ਕੰਮ ਅਣਗਿਣਤ ਹੋ ਰਹੇ ਨੇ।
ਹਾਂਜੀ।
ਦੂਜਾ, ਇਹ ਸਾਰੀ ਰਚਨਾ ਭਾਵੇਂ ਇਨਸਾਨੀ ਕੰਮ ਹੋਣ ਜਾਂ ਇਹ ਬ੍ਰਹਿਮੰਡ, ਇਹ ਬੇਅੰਤ ਹੈ।
ਬਿਲਕੁਲ।
ਤੀਜਾ, ਸਭ ਕੁਝ ਇੱਕ ਰੱਬੀ ਹੁਕਮ ਜਾਂ ਇੱਕ ਅੱਖਰ ਦੇ ਹਿਸਾਬ ਨਾਲ ਚੱਲ ਰਿਹਾ ਹੈ।
ਹੂੰ।
ਚੌਥਾ, ਸਾਰੀ ਕਾਇਨਾਤ ਉਸ ਰੱਬ ਦਾ ਹੀ ਰੂਪ ਹੈ।
ਸਹੀ ਗੱਲ ਹੈ।
ਤੇ ਸ਼ਾਇਦ ਸਭ ਤੋਂ ਅਹਿਮ ਗੱਲ, ਜੋ ਵੀ ਹੋ ਰਿਹਾ, ਚੰਗਾ ਜਾਂ ਮਾੜਾ, ਉਹ ਉਸ ਦੀ ਰਜ਼ਾ ਹੈ ਤੇ ਉਸ ਨੂੰ ਭਲੀ ਕਾਰ ਸਮਝ ਕੇ, ਮਤਲਬ ਖਿੜੇ ਮੱਥੇ ਕਬੂਲ ਕਰਨਾ ਹੀ ਠੀਕ ਹੈ।
ਤੇ ਇਹ ਜਿਹੜਾ ਆਖਰੀ ਨੁਕਤਾ ਹੈ ਨਾ, ਇਹ ਸਾਨੂੰ ਇੱਕ ਬਹੁਤ ਡੂੰਘੇ ਸਵਾਲ ਕੋਲ ਲੈ ਜਾਂਦਾ।
ਅੱਛਾ, ਕਿਸ ਤਰ੍ਹਾਂ ਦਾ ਸਵਾਲ?
ਦੇਖੋ, ਜੇ ਨੇਕੀ ਤੇ ਬਦੀ ਦੋਵੇਂ ਹੀ ਅਣਗਿਣਤ ਨੇ ਤੇ ਦੋਵੇਂ ਉਸ ਬੇਅੰਤ ਕੁਦਰਤ ਦਾ ਹਿੱਸਾ ਨੇ ਜਿਸ ਨੂੰ ਅਖੀਰ 'ਚ ਭਲੀ ਕਾਰ ਵੀ ਕਿਹਾ ਗਿਆ, ਤਾਂ ਕੀ ਇਸ ਨਾਲ ਸਾਡਾ ਦੁਨਿਆਵੀ ਚੀਜ਼ਾਂ ਨੂੰ, ਮਤਲਬ ਚੰਗੇ ਮਾੜੇ ਨੂੰ ਪਰਖਣ ਦਾ ਨਜ਼ਰੀਆ ਬਦਲਣਾ ਚਾਹੀਦਾ?
ਹਾਂਜੀ। ਬਿਲਕੁਲ। ਹਾਂਜੀ। ਹੂੰ, ਮਤਲਬ?
ਮਤਲਬ ਕਿ ਕੀ ਫਿਰ ਆਪਾਂ ਦੁਨਿਆਵੀ ਕੰਮਾਂ ਨੂੰ ਸਿਰਫ ਸਹੀ ਜਾਂ ਗਲਤ ਦੇ ਤੱਕੜੀ 'ਚ ਤੋਲਣ ਦੀ ਬਜਾਏ ਉਹਨਾਂ ਨੂੰ ਇਸ ਵੱਡੀ ਬ੍ਰਹਮੰਡੀ ਖੇਡ ਦੇ ਇੱਕ ਹਿੱਸੇ ਵਜੋਂ ਵੇਖਣਾ ਸ਼ੁਰੂ ਕਰ ਸਕਦੇ ਹਾਂ?
ਹਾਂ।
ਇਹ ਸੋਚਣ ਵਾਲੀ ਗੱਲ ਹੈ, ਹਨਾ?
ਹਾਂ, ਬਿਲਕੁਲ। ਇੱਕ ਅਜਿਹਾ ਖਿਆਲ ਹੈ ਜਿਸ ਤੇ ਸੱਚਮੁੱਚ ਹੋਰ ਵਿਚਾਰ ਕਰਨ ਦੀ ਲੋੜ ਹੈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ japjisahib ਦੀ ਅਗਲੀ ਪੌੜੀ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।